ਉਹਦੇ ਵਿੱਚ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਗੱਦੀ ਨਹੀਂ ਦਿੱਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਕ ਬਾਲਕ ਸਿੰਘ ਨਾਂ ਦੇ ਵਿਅਕਤੀ ਨੂੰ ਗੁਰਗੱਦੀ ਦਿੱਤੀ। ਬਾਲਕ ਸਿੰਘ ਨੇ ਰਾਮ ਸਿੰਘ ਨੂੰ ਗੁਰਗੱਦੀ ਦਿੱਤੀ। ਰਾਮ ਸਿੰਘ ਨੇ ਪ੍ਰਤਾਪ ਸਿੰਘ ਨੂੰ ਗੁਰਗੱਦੀ ਦਿੱਤੀ। ਪ੍ਰਤਾਪ ਸਿੰਘ ਨੇ ਜਗਜੀਤ ਸਿੰਘ ਨੂੰ ਗੁਰਗੱਦੀ ਦਿੱਤੀ। ਇਸ ਕਰਕੇ ਸਿੱਖਾਂ ਦਾ ਚੌਦ੍ਹਵਾਂ ਗੁਰੂ ਹੁਣ ਸਤਿਗੁਰੂ ਜਗਜੀਤ ਸਿੰਘ ਨਾਮਧਾਰੀ ਹੈ। ਗੁਰੂ ਸਵਾਰਿਓ, ਬਾਬਾ ਰਾਮ ਸਿੰਘ ਭੈਣੀ ਦੇ ਵਿਖੇ ਇਹਨਾਂ ਦਾ ਜਨਮ ਹੋਇਆ ਔਰ ਆਪਣੇ ਮਾਮੇ ਕਾਬਲ ਸਿੰਘ ਦੇ ਰਾਹੀਂ ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਭਰਤੀ ਹੋਏ ਸੀ। ਕੰਵਰ ਨੌ ਨਿਹਾਲ ਸਿੰਘ ਦੀ ਫੌਜ ਦੇ ਵਿੱਚ ਇਹ ਰਹੇ ਨੇ ਤੇ ਜਦੋਂ ਅਟਕ ਦੇ ਨੇੜੇ ਇੱਕ ਦਰਿਆਏ ਦੇ ਨੇੜੇ ਲੜਾਈ ਹੋਈ ਹੈ, ਉਦੋਂ ਇਹ ਆਪਣੀ ਬੰਦੂਕ ਅਟਕ ਦਰਿਆ ਦੇ ਵਿੱਚ ਸੁੱਟ ਕੇ ਭੈਣੀ ਸਾਹਿਬ ਵਿਖੇ ਆ ਗਏ। ਭੈਣੀ ਪਿੰਡ ਵਿੱਚ ਆ ਕੇ ਇਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਘਰ ਪਈ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅੱਗ ਲਾਈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹਨਾਂ ਦੇ ਸਰੋਤ ਦੱਸਦੇ ਨੇ। ਮਾਲਵਿੰਦਰ ਪ੍ਰਕਾਸ਼ ਨਾਂ ਦਾ ਇੱਕ ਗ੍ਰੰਥ ਲਿਖਦਾ ਹੈ ਕਿ ਰਫਲ ਸੁੱਟੀ ਬੈਠੇ ਹੋ ਅਟੰਕ, ਕਿਹਾ ਸਾਡੇ ਗਲ ਦੇ ਵਿੱਚ ਪਿਆ ਸੀ ਇਹ ਕਲੰਕ। ਇਹ ਮਨੁੱਖ ਗੁਰੂ ਸਾਹਿਬ ਦੇ ਬਖਸ਼ੇ ਹੋਏ ਸ਼ਸਤਰਾਂ ਨੂੰ ਕਲੰਕ ਦੱਸਦਾ ਹੈ, ਜਦੋਂ ਕਿ ਅਸੀਂ ਤਾਂ ਗੁਰੂ ਦੇ ਸਨਮੁਖ ਕਹਿੰਦੇ ਆ ਕਿ ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰ ਔਰ ਤੀਰ, ਸੈਫ ਸਰੋਈ ਸਹਿਥੀ ਯਹ ਹਮਾਰੇ ਪੀਰ। ਪਰ ਇਹਨਾਂ ਵੱਲੋਂ ਗੁਰੂ ਸਾਹਿਬਾਨ ਨੂੰ ਇੱਕ ਦੇਹਧਾਰੀ ਪ੍ਰਥਾ ਦੇ ਵਿੱਚ ਚਲਾਉਣ ਦੇ ਵਾਸਤੇ ਐਸੀਆਂ ਜਿੱਥੇ ਤਸਵੀਰਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਨੇ ਕਿ ਅੰਮ੍ਰਿਤ ਐਵੇਂ ਛਕਾਇਆ ਜਾਂਦਾ ਹੈ ਪੈਰਾਂ ਦੇ ਵਿੱਚ ਜੋੜੇ ਪਾ ਕੇ ਬਿਨਾਂ ਕਿਰਪਾਨਾਂ ਤੋਂ, ਉੱਥੇ ਦੂਜੇ ਪਾਸੇ ਆਰ ਐਸ ਐਸ ਦੇ ਜਿਹੜੇ ਮੁਖੀ ਨੇ ਉਹ ਇਹਨਾਂ ਦੇ ਡੇਰਿਆਂ ਤੇ ਜਾ ਕੇ ਇਹਨਾਂ ਨੂੰ ਮਿਲਦੇ ਨੇ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਸਿੱਖ ਕੌਮ ਦੀ ਵਿਚਾਰਧਾਰਾ ਨੂੰ ਤੋੜਨ ਦੇ ਵਾਸਤੇ, ਮਰੋੜਨ ਦੇ ਵਾਸਤੇ, ਸਿੱਖ ਇਤਿਹਾਸ ਨੂੰ ਵਿਗਾੜਨ ਦੇ ਵਾਸਤੇ ਔਰ ਸਾਡੇ ਧਰਮ ਦੇ ਵਿੱਚ ਵੰਡੀਆਂ ਪਾਉਣ ਦੇ ਵਾਸਤੇ ਇਹ ਲੋਕ ਇੰਨੇ ਤਤਪਰ ਹੋ ਚੁੱਕੇ ਨੇ। ਇਸੇ ਤਰ੍ਹਾਂ ਆਹ ਜਿਹੜੀ ਕਿਤਾਬ ਤੁਸੀਂ ਵੇਖ ਰਹੇ ਹੋ, ਸਿੱਖ ਇਤਿਹਾਸ ਮੇਂ ਸ਼੍ਰੀ ਰਾਮ ਜਨਮ ਭੂਮੀ, ਇਸ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਸਿੱਖ ਇਤਿਹਾਸ ਦੇ ਵਿੱਚ।